ਦੁਨੀਆ ਭਰ ਵਿੱਚ ਜੇਕਰ ਕੋਈ ਸਭ ਤੋਂ ਵੱਡਾ ਮਾਣ ਸਨਮਾਨ ਜਾਂ ਅਵਾਰਡ ਦਿੱਤਾ ਜਾਂਦਾ ਹੈ, ਤਾਂ ਮੰਨਿਆ ਜਾਂਦਾ ਹੈ ਕਿ ਨੋਬਲ ਪ੍ਰਾਈਜ਼ ਇਸ ਸ਼੍ਰੇਣੀ ਵਿੱਚ ਸਭ ਤੋਂ ਉੱਪਰ ਆਉਂਦਾ ਹੈ ਅਤੇ ਇਸ ਨੂੰ ਦੁਨੀਆ ਭਰ ਦਾ ਇੱਕ ਸਭ ਤੋਂ ਵਕਾਰੀ ਅਤੇ ਮਾਣਮੱਤਾ ਪੁਰਸਕਾਰ ਮੰਨਿਆ ਜਾਂਦਾ ਹੈ। ਅੱਜ ਦੇ ਇਸ ਵਿਸ਼ੇਸ਼ ਵੀਡੀਓ ਵਿੱਚ ਆਓ ਨੋਬਲ ਪ੍ਰਾਈਜ਼ ਯਾਨੀ ਨੋਬਲ ਪੁਰਸਕਾਰਾਂ ਦੇ ਇਤਿਹਾਸ ਨੂੰ ਵੀ ਜਾਣਦੇ ਹਾਂ ਅਤੇ ਨੋਬਲ ਪ੍ਰਾਈਜ਼ ਦੇ ਵਿੱਚ ਕਿਹੜੀਆਂ ਚੀਜ਼ਾਂ ਆਉਂਦੀਆਂ ਨੇ, ਕਿਹੋ ਜਿਹੇ ਇਸ ਦੇ ਪੈਮਾਨੇ ਹੁੰਦੇ ਨੇ ਅਤੇ ਹੋਰ ਵੀ ਦਿਲਚਸਪ ਜਾਣਕਾਰੀ ਨੋਬਲ ਪ੍ਰਾਈਜ਼ ਬਾਰੇ ਹਾਸਲ ਕਰਦੇ ਹਾਂ। ਸਭ ਤੋਂ ਪਹਿਲਾਂ ਇਹ ਜਾਣਨਾ ਜ਼ਰੂਰੀ ਹੈ ਕਿ ਨੋਬਲ ਪ੍ਰਾਈਜ਼ ਦਾ ਨਾਂ ਨੋਬਲ ਕਿਵੇਂ ਪਿਆ, ਭਾਵ ਕਿ ਇਸ ਦੇ ਵਿੱਚ ਨੋਬਲ ਦਾ ਕੀ ਅਰਥ ਹੈ। ਦਰਅਸਲ ਨੋਬਲ ਪ੍ਰਾਈਜ਼ ਇੱਕ ਵਿਅਕਤੀ ਦੇ ਨਾਂ ਉੱਪਰ ਆਧਾਰਿਤ ਨੇ ਅਤੇ ਉਸ ਵਿਅਕਤੀ ਦਾ ਨਾਂ ਹੈ ਐਲਫਰੈਡ ਨੋਬਲ, ਜੋ ਕਿ ਉੱਤਰ ਯੂਰਪੀ ਦੇਸ਼ ਸਵੀਡਨ ਦੇ ਰਹਿਣ ਵਾਲੇ ਸਨ ਅਤੇ ਉਹਨਾਂ ਦਾ ਸਾਇੰਸ ਦੇ ਖੇਤਰ ਵਿੱਚ ਬਹੁਤ ਵੱਡਾ ਨਾਂ ਸੀ। ਮੰਨਿਆ ਜਾਂਦਾ ਹੈ ਕਿ ਐਲਫਰੈਡ ਨੋਬਲ ਨੇ ਆਪਣੀ ਸਾਰੀ ਜਾਇਦਾਦ ਅਤੇ ਸਾਰੀ ਕਮਾਈ ਇਸ ਖੇਤਰ ਦੇ ਹਿੱਸੇ ਲਾਈ ਅਤੇ ਆਪਣੀ ਵਸੀਅਤ ਵਿੱਚ ਵੀ ਇਹੀ ਲਿਖਿਆ ਸੀ ਕਿ ਉਹਨਾਂ ਦੀ ਇਸੇ ਜਮ੍ਹਾਂ ਪੂੰਜੀ ਵਿੱਚੋਂ ਨੋਬਲ ਪ੍ਰਾਈਜ਼ ਦਿੱਤੇ ਜਾਣ ਅਤੇ ਇਸ ਦਾ ਇੱਕ ਪ੍ਰਚਲਨ ਸ਼ੁਰੂ ਕੀਤਾ ਜਾਵੇ। ਐਲਫਰੈਡ ਨੋਬਲ ਦੀ ਇਸੇ ਵਸੀਅਤ ਵਿੱਚੋਂ ਨੋਬਲ ਪ੍ਰਾਈਜ਼ ਸ਼੍ਰੇਣੀ ਤਹਿਤ ਪੰਜ ਵੱਖ-ਵੱਖ ਪੁਰਸਕਾਰ ਦੇਣ ਦਾ ਪ੍ਰਬੰਧ ਕੀਤਾ ਗਿਆ। ਇੱਕ ਸਾਲ ਦੇ ਸਮੇਂ ਦੌਰਾਨ ਦੁਨੀਆ ਭਰ ਵਿੱਚ ਵੱਖ-ਵੱਖ ਖੇਤਰਾਂ ਵਿੱਚ ਮਾਣਮੱਤੀਆਂ ਪ੍ਰਾਪਤੀਆਂ ਕਰਨ ਵਾਲੇ ਅਤੇ ਮਨੁੱਖਤਾ ਦੇ ਜੀਵਨ ਵਿੱਚ ਕੋਈ ਚੰਗੀ ਚੀਜ਼ ਦੇਣ ਵਾਲੇ, ਕੋਈ ਨਵੀਂ ਕਾਢ ਕੱਢਣ ਵਾਲੇ ਲੋਕਾਂ ਨੂੰ ਇਸ ਪੁਰਸਕਾਰ ਦੇ ਨਾਲ ਸਨਮਾਨਿਤ ਕੀਤਾ ਜਾਂਦਾ ਹੈ। ਨੋਬਲ ਪ੍ਰਾਈਜ਼ ਦਿੱਤੇ ਜਾਣ ਦਾ ਸਿਲਸਿਲਾ ਸੰਨ ਉੱਨੀ ਸੌ ਇੱਕ ਤੋਂ ਸ਼ੁਰੂ ਹੋਇਆ ਸੀ। ਨੋਬਲ ਪ੍ਰਾਈਜ਼ ਪੰਜ ਵੱਖ-ਵੱਖ ਖੇਤਰਾਂ ਵਿੱਚ ਦਿੱਤੇ ਜਾਂਦੇ ਨੇ। ਇਹਨਾਂ ਵਿੱਚੋਂ ਪਹਿਲਾ ਹੈ ਫਿਜ਼ਿਕਸ, ਦੂਜਾ ਕੈਮਿਸਟਰੀ, ਤੀਜਾ ਮੈਡੀਸਨ, ਚੌਥਾ ਲਿਟਰੇਚਰ ਜਾਂ ਸਾਹਿਤ ਅਤੇ ਪੰਜਵਾਂ ਪੀਸ ਯਾਨੀ ਕਿ ਸ਼ਾਂਤੀ ਪੁਰਸਕਾਰ। ਕਿਉਂਕਿ ਇਹਨਾਂ ਪੁਰਸਕਾਰਾਂ ਦੀ ਰੀਤ ਸ਼ੁਰੂ ਕਰਨ ਵਾਲੇ ਐਲਫਰੈਡ ਨੋਬਲ ਸਵੀਡਨ ਦੇਸ਼ ਦੇ ਨਾਲ ਸੰਬੰਧਿਤ ਸਨ, ਇਸ ਕਰਕੇ ਨੋਬਲ ਪ੍ਰਾਈਜ਼ ਦਾ ਜਨਮਦਾਤਾ ਵੀ ਸਵੀਡਨ ਦੇਸ਼ ਨੂੰ ਮੰਨਿਆ ਜਾਂਦਾ ਹੈ ਅਤੇ ਨੋਬਲ ਪ੍ਰਾਈਜ਼ ਦੀ ਮਲਕੀਅਤ ਵੀ ਸਵੀਡਨ ਦੇਸ਼ ਦੇ ਨਾਲ ਹੀ ਜੁੜਦੀ ਹੈ। ਇਸ ਤੋਂ ਇਲਾਵਾ ਸਵੀਡਨ ਦੇ ਕੇਂਦਰੀ ਬੈਂਕ ਵੱਲੋਂ ਵੀ ਐਲਫਰੈਡ ਨੋਬਲ ਦੀ ਯਾਦ ਵਿੱਚ ਸਮੇਂ-ਸਮੇਂ ਉੱਪਰ ਨੋਬਲ ਫਾਊਂਡੇਸ਼ਨ ਜ਼ਰੀਏ ਨੋਬਲ ਪੁਰਸਕਾਰਾਂ ਨੂੰ ਆਰਥਿਕ ਸਹਾਇਤਾ ਅਤੇ ਫੰਡ ਦਿੱਤੇ ਜਾਂਦੇ ਰਹੇ ਨੇ। ਹੌਲੀ-ਹੌਲੀ ਦੁਨੀਆ ਭਰ ਵਿੱਚ ਨੋਬਲ ਪੁਰਸਕਾਰਾਂ ਦਾ ਇੰਨਾ ਨਾਮ ਬਣਿਆ ਕਿ ਇਹ ਦੁਨੀਆ ਦੇ ਸਭ ਤੋਂ ਵਕਾਰੀ ਪੁਰਸਕਾਰ ਬਣ ਕੇ ਉੱਭਰੇ ਨੇ।
ਹਰ ਸਾਲ ਸਾਲਾਨਾ ਤੌਰ 'ਤੇ ਇਹਨਾਂ ਪੁਰਸਕਾਰਾਂ ਨੂੰ ਦਿੱਤਾ ਜਾਂਦਾ ਹੈ ਅਤੇ ਹਰੇਕ ਪੁਰਸਕਾਰ ਹਾਸਲ ਕਰਨ ਵਾਲੇ ਨੂੰ ਸੋਨੇ ਦਾ ਮੈਡਲ ਦਿੱਤਾ ਜਾਂਦਾ ਹੈ, ਜੋ ਸ਼ੁੱਧ ਚੌਵੀ ਕੈਰਟ ਸੋਨੇ ਨਾਲ ਬਣਿਆ ਹੁੰਦਾ ਹੈ। ਇਸ ਦੇ ਨਾਲ ਇੱਕ ਡਿਪਲੋਮਾ ਅਤੇ ਆਰਥਿਕ ਪੁਰਸਕਾਰ ਵੀ ਦਿੱਤਾ ਜਾਂਦਾ ਹੈ। ਕਈ ਵਾਰ ਇੱਕ ਤੋਂ ਜ਼ਿਆਦਾ ਲੋਕਾਂ ਨੂੰ ਵੀ ਸਾਂਝੇ ਤੌਰ 'ਤੇ ਨੋਬਲ ਪੁਰਸਕਾਰ ਦਿੱਤਾ ਜਾਂਦਾ ਹੈ, ਪਰ ਨੋਬਲ ਪੁਰਸਕਾਰਾਂ ਦਾ ਨੇਮ ਇਹ ਕਹਿੰਦਾ ਹੈ ਕਿ ਇੱਕ ਪੁਰਸਕਾਰ ਨੂੰ ਤਿੰਨ ਤੋਂ ਜ਼ਿਆਦਾ ਜਣਿਆਂ ਨੂੰ ਸਾਂਝਾ ਨਹੀਂ ਦਿੱਤਾ ਜਾ ਸਕਦਾ। ਹਾਲਾਂਕਿ ਇੱਕ ਸੰਸਥਾ ਦੇ ਨਾਲ ਸੰਬੰਧਿਤ ਤਿੰਨ ਜਾਂ ਤਿੰਨ ਤੋਂ ਜ਼ਿਆਦਾ ਲੋਕਾਂ ਨੂੰ ਜ਼ਰੂਰ ਸਨਮਾਨਿਤ ਕੀਤਾ ਜਾ ਸਕਦਾ ਹੈ। ਹੁਣ ਤੱਕ ਦੇ ਨੋਬਲ ਪੁਰਸਕਾਰਾਂ ਦਾ ਜੇਕਰ ਇਤਿਹਾਸ ਵੇਖਿਆ ਜਾਵੇ ਤਾਂ ਪੰਜ ਵਿਅਕਤੀਆਂ ਨੇ ਨਿੱਜੀ ਤੌਰ ਉੱਤੇ ਅਤੇ ਦੋ ਸੰਸਥਾਵਾਂ ਨੇ ਇੱਕ ਤੋਂ ਜ਼ਿਆਦਾ ਵਾਰ ਵੀ ਨੋਬਲ ਪੁਰਸਕਾਰ ਜਿੱਤਿਆ ਹੋਇਆ ਹੈ। ਸਾਡੇ ਭਾਰਤ ਦੇਸ਼ ਦੇ ਵੀ ਕਈ ਉੱਘੇ ਲੋਕੀ ਨੋਬਲ ਪੁਰਸਕਾਰ ਜਿੱਤ ਚੁੱਕੇ ਨੇ, ਜਿਨ੍ਹਾਂ ਵਿੱਚ ਪ੍ਰਮੁੱਖ ਤੌਰ 'ਤੇ ਸਾਹਿਤ ਲਈ ਸੰਨ ਉੱਨੀ ਸੌ ਤੇਰ੍ਹਾਂ ਵਿੱਚ ਰਵਿੰਦਰਨਾਥ ਟੈਗੋਰ, ਫਿਜ਼ਿਕਸ ਦੇ ਖੇਤਰ ਵਿੱਚ ਸੰਨ ਉੱਨੀ ਸੌ ਤੀਹ ਵਿੱਚ ਸੀ ਵੀ ਰਮਨ, ਮੈਡੀਸਨ ਯਾਨੀ ਦਵਾਈਆਂ ਦੇ ਖੇਤਰ ਵਿੱਚ ਹਰਗੋਬਿੰਦ ਖੁਰਾਣਾ ਸੰਨ ਉੱਨੀ ਸੌ ਅਠਾਹਠ, ਸ਼ਾਂਤੀ ਪੁਰਸਕਾਰ ਲਈ ਮਦਰ ਟੈਰੇਸਾ ਅਤੇ ਕੈਲਾਸ਼ ਸਤਿਆਰਥੀ ਅਤੇ ਅਰਥ ਸ਼ਾਸਤਰ ਦੇ ਖੇਤਰ ਵਿੱਚ ਸੰਨ ਉੱਨੀ ਸੌ ਅਠਾਨਵੇਂ ਵਿੱਚ ਅਮਰਤਿਆ ਸੇਨ ਅਤੇ ਦੋ ਹਜ਼ਾਰ ਉੱਨੀ ਵਿੱਚ ਅਭਿਜੀਤ ਬੈਨਰਜੀ ਵੀ ਇਹ ਮਾਣਮੱਤਾ ਪੁਰਸਕਾਰ ਜਿੱਤ ਚੁੱਕੇ ਨੇ। ਇਸੇ ਲੜੀ ਤਹਿਤ ਬੀਤੇ ਦਿਨੀ ਸਾਲ ਵੀਹ ਸੌ ਬਾਈ ਤੋਂ ਲੈ ਕੇ ਵੀਹ ਸੌ ਤੇਈ ਤੱਕ ਦੇ ਸਮੇਂ ਦੌਰਾਨ ਪਿਛਲੇ ਇਹਨਾਂ ਅਰਸਿਆਂ ਦੌਰਾਨ ਮਨੁੱਖਤਾ ਦੇ ਖੇਤਰ ਵਿੱਚ ਉੱਘਾ ਯੋਗਦਾਨ ਪਾਉਣ ਵਾਲੀਆਂ ਸ਼ਖਸੀਅਤਾਂ ਲਈ ਨੋਬਲ ਪੁਰਸਕਾਰਾਂ ਦਾ ਐਲਾਨ ਕੀਤਾ ਜਾ ਰਿਹਾ ਹੈ।